ਵਾਹਿਗੁਰੂ ਵਾਹਿਗੁਰੂ ਕਹਿ ਕੇ ਛੁੱਟ ਗਏ। ਇੰਨਾ ਹੀ ਕੰਮ ਸੀ, ਕੋਈ ਬਹੁਤਾ ਔਖਾ ਵੀ ਨਹੀਂ ਸੀ। ਵਾਹਿਗੁਰੂ ਵਾਹਿਗੁਰੂ ਕਹਿਣਾ ਸੀ। ਕੀ ਤੇਰੇ ਹੱਥ ਅਸੀਂ ਹੱਥ ਫੜ ਲਏ ਸੀ ਉੱਥੇ ਵੀ ਵਾਹਿਗੁਰੂ ਨਾ ਕਹਿ, ਜਾਂ ਕੀ ਤੇਰੇ ਮੂੰਹ ਤੇ ਚੇਪੀ ਲਾਤੀ ਸੀ ਵੀ ਤੂੰ ਵਾਹਿਗੁਰੂ ਨਾ ਕਹਿ? ਰੋਕਿਆ ਤਾਂ ਨਹੀਂ ਅਸੀਂ ਤੈਨੂੰ, ਤੈਨੂੰ ਕੋਈ ਰੋਕਦੇ ਨਹੀਂ। ਮਾੜਾ ਜਿਹਾ ਤੈਨੂੰ ਕਹਿਤਾ ਚੰਗਾ ਕਰਿਆ ਕਰ ਬਸ, ਹੋਰ ਕੀ ਕਰਨਾ ਸੀ। ਇਸ ਕਰਕੇ ਕਹਿੰਦੇ ਵਾਹਿਗੁਰੂ ਵਾਹਿਗੁਰੂ ਕਹਿ ਕੇ ਬੜੀ ਦੁਨੀਆ ਛੁੱਟੀ ਹੈ, ਤੂੰ ਵੀ ਛੁੱਟ ਜਾ। ਇਸ ਤਰ੍ਹਾਂ ਭਗਤ ਰਵਿਦਾਸ ਜੀ ਨੇ ਆਪਾਂ ਨੂੰ ਪਾਵਨ ਪਵਿੱਤਰ ਉਪਦੇਸ਼ ਬੈਰਾਗ ਦਾ ਬਖਸ਼ਿਆ। ਸੈਂਤੀ ਪੌੜੀਆਂ ਸ੍ਰੀ ਆਨੰਦ ਸਾਹਿਬ ਦੀਆਂ ਸਰਵਣ ਕਰ ਚੁੱਕੇ ਹਾਂ। ਅਠੱਤੀਵੀਂ ਪੌੜੀ 'ਚ ਮਹਾਰਾਜ ਬਖਸ਼ਿਸ਼ ਕਰ ਰਹੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ। ਵਾਹਿਗੁਰੂ ਜੀ। ਹਰ ਜੀਉ ਗੁਫਾ ਅੰਦਰ ਰੱਖ ਕੈ ਵਾਜਾ ਪਵਨ ਵਜਾਇਆ। ਧੰਨ ਗੁਰੂ ਅਮਰਦਾਸ ਮਹਾਰਾਜ ਫਰਮਾਉਂਦੇ ਨੇ, ਹਰ ਜੋ ਅਕਾਲ ਪੁਰਖ ਵਾਹਿਗੁਰੂ ਹੈ, ਜੀਉ ਜੀਵਾਤਮਾ ਨੂੰ ਗੁਫਾ ਅੰਦਰ ਰੱਖ ਕੇ, ਇਸ ਸਵਾਸਾਂ ਵਾਲੇ ਸਰੀਰ ਵਿੱਚ ਇਹਨੂੰ ਰੱਖ ਕੇ ਜੀਵਾਤਮਾ ਨੂੰ ਵਾਜਾ ਪਵਨ ਵਜਾਇਆ, ਪੌਣ ਸਵਾਸਾਂ ਰੂਪੀ ਵਾਜਾ ਵਜਾਇਆ ਹੈ। ਮਾਤਾ ਦੇ ਉਦਰ ਵਿੱਚ ਵੀ ਰੱਖ ਕੇ ਇਸ ਨੂੰ ਪ੍ਰਸੂਤਾ ਭਾਵ ਹੋਇਆ, ਫਿਰ ਜੀਵਨ ਹੋਇਆ ਇਸ ਦਾ, ਫਿਰ ਇਹਦੇ ਹਿਰਦੇ ਦੇ ਵਿੱਚ ਜੋਤ ਰੱਖੀ ਆਪਣੀ, ਤੇ ਫਿਰ ਸਵਾਸ ਚੱਲਦੇ ਨੇ ਜਿਹੜੇ, ਇਹ ਵੀ ਵਾਜਾ ਵੱਜਦਾ। ਵਜਾਇਆ ਵਾਜਾ ਪੌਣ, ਇਹ ਪੌਣ ਦਾ ਵਾਜਾ ਵਜਾਇਆ, ਸਵਾਸ ਆਉਂਦੇ ਨੇ ਜਾਂਦੇ ਨੇ। ਨੌ ਦੁਆਰੇ ਪ੍ਰਗਟ ਕੀਏ, ਨੌ ਦਰਵਾਜ਼ੇ ਸਰੀਰ ਦੇ ਪ੍ਰਗਟ ਨੇ। ਦੋ ਅੱਖਾਂ ਨੇ, ਦੋ ਕੰਨ ਨੇ, ਦੋ ਨੱਕ ਨੇ, ਭਾਵ ਦੋ ਨਾਸਕਾਂ, ਇਹ ਇੱਕ ਮੁਖ ਹੋ ਗਿਆ ਹੈ। ਸੋ ਇਸੇ ਪ੍ਰਕਾਰ ਹੀ ਕਿਰਿਆ ਕਰਨ ਵਾਸਤੇ, ਗੰਦਗੀ ਆਦਿਕ ਵਾਸਤੇ ਵੀ ਦਰਵਾਜ਼ੇ ਲਾ ਦਿੱਤੇ। ਮਹਾਰਾਜ ਕਹਿੰਦੇ ਨੇ, ਭਰੀਐ ਹੱਥ ਪੈਰ ਤਨ ਦੇਹ ਪਾਣੀ ਧੋਤੈ ਉਤਰ ਸੁਖੇ, ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ ਲਈਆ ਉਹ ਧੋਏ। ਐਸੀਆਂ ਪਵਿੱਤਰਤਾ ਪਵਿੱਤਰਤਾ ਵਾਲੇ ਦਰਵਾਜ਼ੇ ਵੀ ਲਾ ਦਿੱਤੇ ਹਨ। ਕੁੱਲ ਨੌ ਦਰਵਾਜ਼ੇ ਹਨ। ਦਸਵਾਂ ਜਿਹੜਾ ਹੈ ਉਹਨੂੰ ਗੁਪਤ ਰੱਖਿਆ, ਉਹ ਜਿਹੜਾ ਆਪਣੇ ਸਿਰ ਦੇ ਵਿੱਚ ਜਾ ਕੇ ਤਾਲੂਏ ਸਥਾਨ ਤੇ ਹੈ। ਨਿੱਕਾ ਜਿਹਾ ਬੱਚਾ ਹੋਵੇ ਮਹੀਨੇ ਕੁ ਦਾ, ਦਸ ਦਿਨ ਦਾ, ਉਹਦੇ ਤਾਲੂਏ ਦੇ ਵਿਚਕਾਰ ਇੱਕ ਪੋਲੀ ਪੋਲੀ ਥਾਂ ਹੁੰਦੀ ਬੜੀ, ਹੌਲੀ ਹੌਲੀ ਉਹ ਸਖਤ ਹੋ ਜਾਂਦੀ। ਉਹ ਪੋਲੀ ਜਿਹੀ ਜਿਹੜੀ ਥਾਂ ਉਹ ਦਸਮ ਦੁਆਰ ਹੀ ਹੁੰਦਾ। ਮਹਾਰਾਜ ਕਹਿੰਦੇ ਨੇ ਉਹ ਜਿਹੜਾ ਦਸਵਾਂ ਦੁਆਰ ਹੈ ਉਹ ਗੁਪਤ ਰੱਖਿਆ ਹੋਇਆ। ਇਹ ਨੌ ਦਰਵਾਜ਼ੇ, ਨੌ ਦਰਵਾਜ਼ ਨਵੇਂ ਦਰ ਫੀਕੇ।
ਇਹ ਨੌ ਦਰਵਾਜ਼ੇ ਫਿੱਕੇ ਨੇ। ਅੱਖਾਂ ਗੰਦਗੀ ਗਿੜ ਨਿਕਲਦੀ ਹੈ, ਕੰਨਾਂ ਚੋਂ ਮੈਲ ਹੈ, ਨੱਕ ਚੋਂ ਗੰਦਗੀ ਹੈ, ਮੁਖ ਵਿੱਚੋਂ ਫਿਰ ਕਿਰਿਆ ਕਰਦੇ ਆ ਪਿਸ਼ਾਬ ਆਦਿਕ ਹੋਰ ਸਾਰੀਆਂ ਕਿਰਿਆਵਾਂ, ਇਹ ਵੀ ਗੰਦਗੀ। ਹੁਣ ਦਸਵਾਂ ਜਿਹੜਾ ਉੱਥੇ ਦਸਵੇਂ ਅੰਮ੍ਰਿਤ ਚੀਜ਼ ਹੈ, ਦਸਵੇਂ 'ਚ ਜਾ ਕੇ ਅੰਮ੍ਰਿਤ ਦੀ ਦਾਤ ਮਿਲਦੀ। ਹੁਣ ਸਤਿਗੁਰੂ ਮਹਾਰਾਜ ਜੀ ਕਹਿੰਦੇ ਨੇ ਕਿ ਇਹ ਦਰਵਾਜ਼ਾ ਪ੍ਰਗਟ ਨਹੀਂ ਹੁੰਦਾ ਕਿਸੇ ਦਾ। ਨੌ ਦੇ ਸਵਾਦ ਤਾਂ ਆਪਾਂ ਦੇਖ ਲਏ, ਨੌਆਂ ਨੂੰ ਤਾਂ ਉਪਦੇਸ਼ ਵੀ ਕਰ ਲਿਆ, ਇਹ ਨੇਤਰੋ ਮੇਰਿਓ, ਇਹ ਸ਼ਰਵਣੋ ਮੇਰਿਓ, ਇਹਨਾਂ ਨੂੰ ਤਾਂ ਉਪਦੇਸ਼ ਕਰ ਲਿਆ, ਇਹ ਮੇਰੇ ਮੂੰਹ, ਇਹ ਮੇਰੇ ਸਰੀਰ। ਪਰ ਮਹਾਰਾਜ ਕਹਿੰਦੇ ਦਸਵੇਂ ਦਾ ਗਿਆਨ ਕਰੋੜਾਂ ਬੰਦਿਆਂ ਵਿੱਚੋਂ ਕਿਸੇ ਇੱਕ ਨੂੰ ਜਾ ਕੇ ਹੁੰਦਾ। ਉਹ ਵੀ ਜੇ ਦਸ ਦਰਵਾਜ਼ੇ, ਜੇ ਨੌ ਦਰਵਾਜ਼ੇ ਆਪਣੇ ਬੰਦ ਕਰ ਲਵੇ ਤਾਂ ਦਸਵੇਂ ਜਾ ਕੇ ਆਨੰਦ ਆਉਣ ਲੱਗਦਾ। ਹੁਣ ਇਹ ਸਵਾਦ ਜਿਹੜੇ ਨੇ ਅੱਖਾਂ ਦਾ ਦੇਖਣਾ, ਜੇ ਕਿਸੇ ਨੂੰ ਕਹੀਏ ਨਾ ਟੀਵੀ ਦੇਖ, ਨਾ ਮੈਗਜ਼ੀਨ ਦੇਖਣਾ, ਉਹ ਹਟ ਨਹੀਂ ਸਕਦਾ। ਮਹਾਰਾਜ ਹਟਾ ਦੇਣ ਤਾਂ ਹਟਾ ਦੇਣ, ਮੇਰੇ ਕਿਹਾ ਤਾਂ ਨਹੀਂ ਹਟਦਾ। ਉੱਦਾਂ ਕਹਿੰਦੇ ਹਾਂ ਰੱਬ ਦੇਖਣਾ, ਹਾਂ ਜੀ ਅਸੀਂ ਦਰਸ਼ਨ ਕਰਨੇ ਨੇ। ਮਹਾਰਾਜ ਕਹਿੰਦੇ ਜੇ ਕਹੀਏ ਕੰਨ ਨਾਲ ਕੋਈ ਗੱਲ ਨਾ ਸੁਣ, ਉਹ ਨਹੀਂ ਹਟ ਸਕਦਾ ਹੈ। ਸਤਿਗੁਰੂ ਕਹਿੰਦੇ ਜਦ ਤੱਕ ਤੂੰ ਨੌ ਦਰਵਾਜ਼ਿਆਂ ਨੂੰ ਬਿਲਕੁਲ ਸੰਕੋਚ ਨਹੀਂ ਲੈਂਦਾ, ਉਦੋਂ ਤੱਕ ਤੈਨੂੰ ਦਸਵਾਂ ਨਹੀਂ ਦਿਖ ਸਕਦਾ। ਹੁਣ ਕੀ ਕਰੀਏ? ਕਹਿੰਦੇ ਗੁਰਦੁਆਰੇ ਲਾਏ ਭਾਵਨੀ। ਗੁਰੂ ਦੁਆਰਾ ਗੁਰੂ ਦੁਆਰੇ ਕੰਨਾਂ ਨੂੰ ਭਾਵਨੀ ਪ੍ਰੇਮ ਲਾਉਂਦਾ ਹੈ। ਗੁਰਦੁਆਰੇ ਲਿਜਾਂਦਾ, ਉਪਦੇਸ਼ ਸੁਣਾਉਂਦੇ ਨੇ, ਕੋਲ ਬਿਠਾਉਂਦੇ ਨੇ, ਸਮਝਾਉਂਦੇ ਨੇ, ਬੁਝਾਉਂਦੇ ਨੇ, ਮੰਨ ਜਾ। ਨਹੀਂ ਤਾਂ ਇੱਕ ਦਿਨ ਦੀ ਕਥਾ ਬਹੁਤ ਹੁੰਦੀ ਹੈ ਇੱਕ ਚੰਗੇ ਜਗਿਆਸੂ ਲਈ। ਆਪਾਂ ਆਪਣੇ ਮਨ ਨੂੰ ਰੋਜ਼ ਲਿਆ ਕੇ ਸੁਣਾਉਂਦੇ ਹਾਂ, ਇੱਥੇ ਬਹਿ ਕੇ ਹਾਂ ਹਾਂ ਕਰ ਛੱਡਦਾ, ਬਾਹਰ ਨਿਕਲ ਕੇ ਮੁੱਕਰ ਜਾਂਦਾ। ਠੀਕ ਉਸੇ ਤਰ੍ਹਾਂ ਹੀ ਜਿਵੇਂ ਰਾਤ ਨੂੰ ਸੌਣ ਵੇਲੇ ਕਹਿੰਦਾ ਸਵੇਰੇ ਉੱਠੂੰਗਾ ਤਿੰਨ ਵਜੇ, ਜਦ ਸਵੇਰ ਹੁੰਦੀ ਹੈ ਉਦੋਂ ਮਨ ਮੁੱਕਰ ਜਾਂਦਾ ਆਪਣਾ, ਚਲੋ ਕੀ ਉੱਠਣਾ। ਇਸੇ ਤਰ੍ਹਾਂ ਹੀ ਇੱਥੇ ਵੀ ਉਪਦੇਸ਼ ਸੁਣ ਕੇ ਹਾਂ ਹਾਂ ਕਰਕੇ ਬਾਹਰ ਜਾ ਕੇ ਮੁੱਕਰ ਜਾਂਦਾ। ਮਹਾਰਾਜ ਕਹਿੰਦੇ ਹੁਣ ਕਿਸੇ ਕਿਸੇ ਨੂੰ ਭਾਵਨਾ ਪੈਦਾ ਕਰ ਦਿੱਤੀ ਅੰਦਰ, ਇੱਕ ਨਾ ਦਸਵਾਂ ਦਵਾਰ ਦਿਖਾਇਆ, ਇੱਕ ਨਾ ਨੂੰ ਕਿਸੇ ਕਿਸੇ ਨੂੰ ਆਪਣਾ ਦਸਵਾਂ ਦਵਾਰ ਜਿੱਥੇ ਵਾਹਿਗੁਰੂ ਆਪ ਬਿਰਾਜਮਾਨ ਨੇ, ਉਹ ਫਿਰ ਕਿਸੇ ਕਿਸੇ ਨੂੰ ਦਿਖਾ ਦਿੰਦੇ ਨੇ। ਬੜੀ ਮਿਹਨਤ ਤੋਂ ਬਾਅਦ ਹੁੰਦਾ ਹੈ, ਸਾਰੇ ਸਵਾਦ ਛੱਡ ਕੇ। ਫਰੀਦਾ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ। ਫਰੀਦ ਜੀ ਨੇ ਕਾਠ ਦੀ ਰੋਟੀ ਹੀ ਪਾ ਲਈ ਆਪਣੇ ਗਲ ਦੇ ਵਿੱਚ, ਜੇ ਭੁੱਖ ਲੱਗਣੀ ਉਹਨੂੰ ਦੰਦੀ ਵੱਢ ਦੇਣੀ, ਰੋਟੀ ਨਹੀਂ ਸੀ ਖਾਂਦੇ, ਛੱਡ ਦਿੱਤੀ ਬਿਲਕੁਲ ਹੀ। ਅੱਖਾਂ ਨੂੰ ਸੰਤੋਖ ਲਿਆ ਚਾਰੇ ਪਾਸਿਓਂ, ਕੰਨਾਂ ਨੂੰ ਸੰਕੋਚ ਲਿਆ, ਮੂੰਹ ਨੂੰ ਬੰਦ ਕਰ ਲਿਆ। ਇਸ ਤਰ੍ਹਾਂ ਆਪਣਾ ਸਾਰਾ ਕੁਝ ਰੋਕ ਕੇ ਫੇਰ ਜਿਵੇਂ ਚਾਰ ਮੰਜ਼ਲਾ ਮਕਾਨ ਹੋਵੇ ਤੇ ਉਹਦੇ 'ਚ ਪਾਣੀ ਚੌਥੀ ਮੰਜ਼ਿਲ ਤਾਂ ਤਾਂਹੀਓ ਜਾਂਦਾ ਜੇ ਥੱਲੇ ਤਿੰਨ ਮੰਜ਼ਲਾਂ ਵਾਲੇ ਟੂਟੀਆਂ ਮਾੜੀਆਂ ਬੰਦ ਕਰਨ। ਉਹ ਰੌਲਾ ਪਾਉਂਦੇ ਨੇ, ਉਹ ਭਾਈ ਥੱਲਿਓਂ ਟੂਟੀ ਬੰਦ ਕਰੋ, ਅਸੀਂ ਵੀ ਨਹਾਉਣਾ, ਉੱਪਰ ਪਾਣੀ ਨਹੀਂ ਆ ਰਿਹਾ। ਹੁਣ ਉੱਪਰ ਪਾਣੀ ਤਾਂ ਜਾਵੇ ਜੇ ਥੱਲੇ ਵਾਲੇ ਬੰਦ ਕਰਨ। ਉਸੇ ਤਰ੍ਹਾਂ ਹੀ ਹੈ ਕਿ ਜੇ ਆਪਾਂ ਆਪਣੇ ਬੰਦ ਕਰੀਏ ਸਾਰੇ ਦਰਵਾਜ਼ੇ ਤਾਂ ਦਸਮ ਦਵਾਰ ਹੈ ਹੀ ਬਿਲਕੁਲ ਉੱਪਰਲੀ ਮੰਜ਼ਿਲ ਤੇ ਹੈ, ਤਾਲੂਏ ਸਥਾਨ ਤੇ। ਉੱਥੇ ਤੱਕ ਹੁਣ ਆਪਣਾ ਮਾਈਂਡ ਜਾਂਦਾ ਹੀ ਨਹੀਂ, ਉੱਥੇ ਤੱਕ ਜਾਂਦਾ ਹੀ ਨਹੀਂ, ਇਹ ਥੱਲੇ ਥੱਲੇ ਹੀ। ਇਹ ਹੋ ਗਿਆ ਸਵਾਦੂ ਮਨ, ਸਵਾਦਾਂ ਵਾਲਾ ਮਨ ਹੋ ਗਿਆ। ਸਵਾਦ ਲੈਂਦਾ ਲੈਂਦਾ ਦਸਮ ਦੇ ਸਵਾਦ ਨੂੰ ਲੈ ਸਕੇ। ਜਦ ਦਸਮ ਦਵਾਰ ਦਾ ਸਵਾਦ ਆ ਗਿਆ, ਫੇਰ ਕਹਿੰਦੇ ਨੇ ਨੌ ਦਰਵਾਜ਼ੇ ਫਿੱਕੇ ਪੈ ਜਾਣਗੇ। ਮਹਾਰਾਜ ਕਹਿੰਦੇ ਜਦੋਂ ਉੱਥੇ ਦਸਮ ਦਵਾਰ ਵਿੱਚ ਜਾ ਕੇ ਪਹੁੰਚਦਾ ਹੈ, ਹੌਲੀ ਹੌਲੀ ਕਿਰਪਾ ਹੁੰਦੀ ਹੈ ਕਿਸੇ ਕਿਸੇ ਤੇ, ਤੈ ਅਨੇਕ ਰੂਪ, ਉੱਥੇ ਅਨੇਕ ਤਰ੍ਹਾਂ ਦੇ ਰੂਪਾਂ ਨੂੰ ਦੇਖਦਾ ਹੈ। ਫਿਰ ਬਾਹਰ ਨੂੰ ਨਹੀਂ ਆਉਂਦਾ ਮਨ। ਤਾਂਹੀਓ ਤਾਂ ਦਸਮ ਦਵਾਰ ਵਾਲਿਆਂ ਦੀ ਸਮਾਧੀ ਛੇਤੀ ਖੁੱਲਦੀ ਨਹੀਂ ਹੈ, ਕਿਉਂਕਿ ਅੰਦਰ ਹੀ ਬੜਾ ਨਜ਼ਾਰਾ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਫਿਰ ਸਭ ਕੁਛ ਅੰਦਰ ਹੈ, ਸੂਰਜ, ਤਾਰੇ, ਚੰਦਰਮਾ, ਧਰਤੀਆਂ, ਬ੍ਰਹਮੰਡ, ਇਹ ਦੁਨੀਆ, ਸਭ ਕੁਛ ਅੰਦਰ ਹੀ ਦਿਖਦਾ। ਫਿਰ ਫਿਰ ਬਾਹਰ ਜਾਣ ਦੀ ਲੋੜ ਨਹੀਂ ਹੈ, ਕਿਉਂਕਿ ਫਿਰ ਸਾਰਾ ਕੁਝ ਅੰਦਰ ਹੀ ਆ ਜਾਂਦਾ ਹੈ। ਉੱਥੇ ਜਾ ਕੇ ਉਦੋਂ ਅਕਾਲ ਪੁਰਖ ਦੇ ਦਰਸ਼ਨ ਵੀ ਕਰਦਾ ਹੈ, ਪ੍ਰਕਾਸ਼ ਦੇ ਦਰਸ਼ਨ ਵੀ ਕਰਦਾ ਹੈ, ਬਹੁਤ ਕੁਛ ਹੈ। ਕਹਿੰਦੇ ਤਹ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਅੰਤ ਨ ਜਾਈ ਪਾਇਆ। ਉੱਥੇ ਜਾ ਕਰਕੇ ਕਈ ਪ੍ਰਕਾਰ ਦੇ ਜੀਵ, ਕਈ ਤਰ੍ਹਾਂ ਦੇ ਉਹਨਾਂ ਦੇ ਨਾਮ, ਕਈ ਤਰ੍ਹਾਂ ਦੀਆਂ ਰਿੱਧੀਆਂ ਸਿੱਧੀਆਂ ਨਿੱਧੀਆਂ, ਉਹਨਾਂ ਦਾ ਫਿਰ ਅੰਤ ਨਹੀਂ ਪਾ ਸਕਦਾ। ਇੰਨਾ ਵੱਡਾ ਸਥਾਨ ਹੈ ਉਹ, ਸਾਰਿਆਂ ਨੂੰ ਉਹ ਪ੍ਰਾਪਤ ਨਹੀਂ ਹੁੰਦਾ। ਇਸੇ ਕਰਕੇ ਕਹਿੰਦੇ ਨੇ ਗਿੱਦੜ ਦਾਖ ਨਾ ਅੱਪੜੈ ਆਖੈ ਥੂ ਕੌੜੀ। ਜਿਹੜੇ ਕਹਿੰਦੇ ਦਸਮ ਦਵਾਰ ਨਹੀਂ ਹੈਗਾ, ਉਹ ਇਸੇ ਕਰਕੇ ਕਹਿੰਦੇ ਨੇ ਕਿਉਂਕਿ ਉਹ ਗਿੱਦੜ ਦਾਖ ਤੱਕ ਅੱਪੜ ਨਹੀਂ ਸਕਦਾ। ਉਹ ਕਹਿੰਦਾ ਅੰਗੂਰ ਖੱਟੇ ਹੈ, ਖੱਟੇ ਇਸੇ ਕਰਕੇ ਵੀ ਸਾਰੀ ਰਾਤ ਤੂੰ ਬਹਿ ਨਹੀਂ ਸਕਦਾ, ਤੂੰ ਸੌਂ ਕੇ ਗੁਜ਼ਾਰਨੀ। ਨੌ ਦਰਵਾਜ਼ਿਆਂ ਨੂੰ, ਦਸੋਂ ਇੰਦਰੀਆਂ ਨੂੰ ਤੂੰ ਕਾਬੂ ਨਹੀਂ ਕਰ ਸਕਦਾ ਆਪਣੇ। ਇਸ ਕਰਕੇ ਉੱਥੇ ਬੜੀ ਅਭਿਆਸ ਦੀ ਲੋੜ ਪੈਂਦੀ, ਮਿਹਨਤ ਦੀ ਲੋੜ ਪੈਂਦੀ। ਕਾਫੀ ਤਕਲੀਫ ਤੋਂ ਬਾਅਦ ਜਾ ਕੇ ਉੱਥੇ ਪਹੁੰਚਦਾ ਹੈ। ਸੋ ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਕਹਿ ਨਾਨਕ ਹਰ ਪਿਆਰੈ ਜੀਉ ਗੁਫਾ ਅੰਦਰ ਰੱਖ ਕੇ ਬਾਜਾ ਪਰਨ ਵਜਾਇਆ। ਹਰੀ ਵਾਹਿਗੁਰੂ ਅਕਾਲ ਪੁਰਖ ਪਿਆਰੇ ਜੀ ਨੇ ਇਹ ਜੀਵ ਆਤਮਾ ਰੱਖ ਕੇ ਗੁਫਾ ਦੇ ਵਿੱਚ ਸਵਾਸਾਂ ਦੇ ਵਾਜੇ ਨੂੰ ਵਜਾਇਆ। ਸਵਾਸਾਂ ਦੇ ਵਾਜੇ ਵੱਜਦੇ ਨੇ।
ਇਸੇ ਪ੍ਰਕਾਰ ਸਤਿਗੁਰੂ ਮਹਾਰਾਜ ਹੁਣ ਆਨੰਦ ਸਾਹਿਬ ਦੀ ਉਸਤਤੀ ਕਰਦੇ ਨੇ ਉਨਤਾਲੀਵੀਂ ਪੌੜੀ ਦੇ ਵਿੱਚ, ਇਹੋ ਸਾਚਾ ਸੋਹਿਲਾ ਸਾਚੈ ਘਰ ਗਾਵਹੁ। ਮਹਾਰਾਜ ਕਹਿੰਦੇ ਇਹ ਜਿਹੜਾ ਸੱਚਾ ਸੋਹਿਲਾ ਸੱਚਾ ਗੀਤ ਹੈ, ਗੁਰਬਾਣੀ ਰਾਹੀਂ ਅਸੀਂ ਅਕਾਲ ਪੁਰਖ ਦੀ ਸਿਫਤ ਕੀਤੀ ਹੈ ਜਿਹੜੀ, ਇਹ ਸਾਚਾ ਘਰ ਗਾਵੋ। ਸਾਚਾ ਘਰ ਕਿਹੜਾ? ਸਾਧ ਸੰਗਤ। ਕਹਿੰਦੇ ਆਨੰਦ ਸਾਹਿਬ ਦਾ ਪਾਠ ਸੱਚੇ ਘਰ ਸਾਧ ਸੰਗਤ 'ਚ ਬਹਿ ਕੇ ਸਾਰੇ ਗਾਓ। ਗਾਵੋ ਤਾਂ ਸੋਹਿਲਾ ਘਰ ਸੱਚ ਹੈ। ਇਹ ਜਿਹੜਾ ਸੋਹਿਲਾ ਜਸ ਰੂਪ ਗੀਤ ਹੈ, ਪਰਮੇਸ਼ਰ ਦੀ ਬਾਣੀ ਹੈ, ਇਹ ਗਾਓ ਭਾਈ, ਪਰ ਗਾਓ ਸੱਚੇ ਘਰ ਵਿੱਚ। ਇਹਨੂੰ ਗਾਓ ਹਿਰਦੇ ਰੂਪੀ ਘਰ ਦੇ ਵਿੱਚ, ਸੰਗਤ ਵਿੱਚ ਬਹਿ ਕੇ ਹਿਰਦੇ ਰੂਪ ਘਰ ਵਿੱਚ ਆਨੰਦ ਨਾਲ ਟਿਕ ਕੇ ਗਾਓ। ਕਿਉਂਕਿ ਹੋਰ ਥਾਵਾਂ ਦੇ ਉੱਤੇ ਕਿਉਂ ਨਹੀਂ ਕਹਿੰਦੇ ਜਿੱਥੇ ਸਦਾ ਸੱਚ ਧਿਆਵਹਿ, ਕਹਿੰਦੇ ਜਿੱਥੇ ਸੰਗਤ ਵਿੱਚ ਸਦਾ ਹੀ ਸੱਚੇ ਨਾਮ ਨੂੰ ਹੀ ਧਿਆਉਂਦੇ ਹੈ, ਕਥਾ ਕੀਰਤਨ ਦਾ ਪ੍ਰਵਾਹ ਚੱਲਦਾ ਹੈ, ਨਾਮ ਬਾਣੀ ਦਾ ਪ੍ਰਵਾਹ ਚੱਲੀ ਜਾਂਦਾ ਜਿੱਥੇ। ਇਸ ਕਰਕੇ ਕਿਹਾ ਕਿ ਆਨੰਦ ਸਾਹਿਬ ਦਾ ਪਾਠ ਬਹਿ ਕੇ ਸੰਗਤ 'ਚ ਕਰਿਆ ਕਰੋ। ਇਕਾਂਤ ਬਹਿ ਕੇ ਵੀ ਕਰ ਸਕਦੇ ਹਾਂ, ਸੰਗਤ ਵਿੱਚ ਬਹਿ ਕੇ ਵੀ ਪੜ੍ਹਨਾ। ਮਹਾਰਾਜ ਨੇ ਕਿਉਂਕਿ ਜਦੋਂ ਆਨੰਦ ਸਾਹਿਬ ਲਿਖ ਕੇ ਸੰਪੂਰਨ ਕੀਤਾ ਸੀ, ਉਦੋਂ ਫਿਰ ਭਾਈ ਬੱਲੂ ਨੂੰ ਬੁਲਾ ਕੇ, ਆਪਣੇ ਪੁੱਤਰ ਭਾਈ ਮੋਹਰੂ ਮੋਹਰੀ ਨੂੰ ਬੁਲਾ ਕੇ ਸਾਰਿਆਂ ਨੂੰ ਕਿਹਾ ਸੀ ਸੰਗਤ ਨੂੰ, ਭਾਈ ਕੋਠੇ ਚੜ੍ਹ ਜਾਓ। ਉੱਪਰ ਕੋਠੇ ਤੇ ਬੈਠ ਕੇ ਢੋਲਕੀਆਂ ਛੈਣੇ ਲੈ ਕੇ ਇਹ ਆਨੰਦ ਬਾਣੀ ਨੂੰ ਉੱਚੀ ਉੱਚੀ ਗਾਇਨ ਕਰੋ। ਇਹ ਬਾਣੀ ਵਿੱਚ ਬਹੁਤ ਕੁਝ ਹੈ। ਸੱਚੋ ਧਿਆਵਹਿ ਜਾ ਤੁਧ ਭਾਵਹਿ। ਹੁਣ ਸੱਚ ਨੂੰ ਤਾਂ ਤਾਂ ਧਿਆਉਂਦੇ ਨੇ ਇਨਸਾਨ ਜਿਹੜੇ ਤੈਨੂੰ ਭਾਉਂਦੇ ਨੇ, ਉੱਦਾਂ ਤਾਂ ਧਿਆ ਨਹੀਂ ਸਕਦੇ ਉਹ। ਉਹ ਤਾਂ ਜਿਹੜੇ ਤੁਹਾਨੂੰ ਚੰਗੇ ਲੱਗਦੇ ਨੇ ਉਹਨਾਂ ਨੂੰ ਬਿਸਤਰੇ 'ਚੋਂ ਉਠਾ ਕੇ ਨਵਾ ਕੇ ਨਿਆਣਿਆਂ ਵਾਂਗੂ ਬਿਠਾ ਦਿੰਦੇ ਇੱਥੇ। ਜਿਵੇਂ ਮਾਂ ਆਪਣੇ ਛੋਟੇ ਜਿਹੇ ਪੁੱਤ ਨੂੰ ਜਦ ਧੁੱਪ ਚੜ੍ਹਦੀ ਹੈ ਸਰਦੀਆਂ 'ਚ, ਐ ਨਵਾ ਧਵਾ ਕੇ ਮੰਜੇ ਤੇ ਬਿਠਾ ਦਿੰਦੀ ਹੈ ਸਜਾ ਕੇ, ਬਹਿ ਜਾ ਮੇਰਾ ਪੁੱਤ ਇੱਥੇ। ਇਉਂ ਹੀ ਮਹਾਰਾਜ ਕਰਦੇ ਨੇ ਜਦ ਆਪਾਂ ਨੂੰ ਅੰਮ੍ਰਿਤ ਵੇਲੇ ਉਠਾਲ ਕੇ ਨਵਾ ਕੇ ਆਪੇ ਹੀ ਆਪੇ ਸੰਗਤ ਸੱਦ ਬਹਾਲੈ, ਆਪੇ ਵਿਦਾ ਕਰਾਵੈ। ਇਹ ਜਿਹੜੀਆਂ ਅੰਤਰੀਵ ਚੀਜ਼ਾਂ ਹੁੰਦੀਆਂ ਨੇ ਇਹਨਾਂ ਨੂੰ ਆਪਾਂ ਕਦੇ ਖਾਸ ਨਹੀਂ ਦੇਖਿਆ। ਸਿਰਫ ਇੰਨਾ ਗੁਰਦੁਆਰੇ ਆਇਆ ਸੀ ਮੈਂ ਚਲਿਆ ਗਿਆ। ਮਹਾਰਾਜ ਕਹਿੰਦੇ ਆਇਆ ਨਹੀਂ, ਲੈ ਕੇ ਆਇਆ ਤੈਨੂੰ, ਤੈਨੂੰ ਮੈਂ ਛੱਡ ਕੇ ਵੀ ਆਉਣਾ। ਮੇਰੀ ਜ਼ਿੰਮੇਵਾਰੀ ਹੈ ਗੁਰਦੁਆਰੇ ਲੈ ਕੇ ਆਉਣ ਦੀ, ਤੈਨੂੰ ਘਰ ਛੱਡਣ ਦੀ। ਹੁਣ ਜਿੰਨਾ ਤੈਨੂੰ ਉਪਦੇਸ਼ ਮਿਲਿਆ ਅੱਗੇ ਕਮਾਉਣਾ ਨਾ ਕਮਾਉਣਾ ਹੁਣ ਤੇਰੀ ਮਰਜ਼ੀ। ਜੇ ਤੂੰ ਬੇਨਤੀਆਂ ਕਰੇਂਗਾ ਤਾਂ ਉਹ ਵੀ ਕਮਾ ਲਏਗਾ।
ਸੱਚੋ ਧਿਆਵਹਿ ਜਾ ਤੁਧ ਭਾਵਹਿ। ਜਦੋਂ ਤੈਨੂੰ ਭਾਉਂਦੇ ਆ ਉਦੋਂ ਹੀ ਨਾਮ ਜਪਦੇ ਜੀਵ। ਗੁਰਮੁਖ ਜਿਨ੍ਹਾਂ ਬੁਝਾਵਹਿ, ਜਿਨ੍ਹਾਂ ਨੂੰ ਗੁਰੂ ਦੇ ਰਾਹੀਂ ਸਮਝਾਉਂਦੇ ਹੋ, ਇਹ ਨਾਲ ਗੱਲ ਹੈ। ਵਾਹਿਗੁਰੂ ਆਪਾਂ ਨੂੰ ਲਿਆਉਣ ਵਾਲੇ ਨੇ, ਵਾਹਿਗੁਰੂ ਬਿਠਾਉਣ ਵਾਲੇ ਨੇ, ਪਰ ਕਹਿੰਦੇ ਗੁਰੂ ਦੇ ਰਾਹੀਂ ਸਮਝਾਉਣ ਵਾਲੇ ਨੇ। ਪਰਮੇਸ਼ਰ ਦੇ ਸਿੱਧੇ ਦਰਸ਼ਨ ਨਹੀਂ ਹੋ ਰਹੇ, ਪਰ ਗੁਰੂ ਗ੍ਰੰਥ ਸਾਹਿਬ ਦੇ ਤਾਂ ਹੋ ਰਹੇ ਨੇ। ਇਹ ਗੁਰੂ ਆਪ ਹੀ ਬਣ ਜਾਂਦੇ ਨੇ, ਪਰਮੇਸ਼ਰ ਆਪ ਹੀ ਗੁਰੂ ਹੋ ਕੇ ਉਪਦੇਸ਼ ਕਰ ਦਿੰਦੇ ਨੇ, ਆਪ ਹੀ ਸਾਰਾ ਕੁਝ ਕਰਨਹਾਰ ਨੇ। ਸੋ ਇਸ ਕਰਕੇ ਗੁਰੂ ਨਾਨਕ ਦੇਵ ਜੀ ਦੇ ਦੋ ਰੂਪ ਨੇ, ਇੱਕ ਨਿਰਗੁਣ ਵਿੱਚ ਨੇ, ਇੱਕ ਸਰਗੁਣ ਵਿੱਚ ਨੇ। ਸੋ ਜਿਵੇਂ ਕਿਸੇ ਪ੍ਰੇਮੀ ਨੇ ਮਹਾਰਾਜ ਨਾਲ ਬੇਨਤੀ ਕੀਤੀ ਕਿ ਮਹਾਰਾਜ ਨਾਲੇ ਤੁਸੀਂ ਨਿਰਗੁਣ ਸਰੂਪ ਵਿੱਚੋਂ ਫਿਰ ਸਰਗੁਣ ਵਿੱਚ ਹੋ ਗਏ। ਮਹਾਰਾਜ ਕਹਿੰਦੇ ਉਹ ਭਾਈ ਅਸੀਂ ਸੰਸਾਰ ਨੂੰ ਉਪਦੇਸ਼ ਕਰਨਾ ਸੀ, ਇਸ ਕਰਕੇ ਅਸੀਂ ਕਹਿੰਦੇ ਸਰਗੁਣ ਰੂਪ ਧਾਰਨ ਕਰ ਲਿਆ। ਇੱਕ ਕਹਿੰਦੇ ਜਿਵੇਂ ਰਾਜਾ ਹੁੰਦਾ ਹੈ, ਰਾਜਾ ਰਾਜ ਉਹਦਾ ਸਰਵ ਵਿਆਪਕ ਹੀ ਹੁੰਦਾ ਹੈ, ਉਹ ਰੂਪ ਇੱਕ ਧਾਰਨ ਕਰ ਲੈਂਦਾ, ਕਦੇ ਕੋਈ ਪੁਸ਼ਾਕਾ ਪਾ ਲਿਆ, ਕਦੇ ਕਿਸੇ ਰੰਗ ਦਾ ਪੁਸ਼ਾਕਾ। ਇਸੇ ਤਰ੍ਹਾਂ ਹੀ ਅਸੀਂ ਵੀ ਰੂਪ ਧਾਰਨ ਕਰ ਲਿਆ। ਅਸੀਂ ਦਸ ਪੁਸ਼ਾਕੇ ਪਹਿਨੇ ਨੇ, ਹੁਣ ਗਿਆਰ੍ਹਵੇਂ ਵਿੱਚ ਬਿਰਾਜਮਾਨ ਆ ਸੰਸਾਰ ਦੇ ਉਧਾਰ ਵਾਸਤੇ। ਇਹੋ ਸੱਚ ਸਭਨਾ ਕਾ ਖਸਮ ਹੈ। ਇਹ ਜਿਹੜਾ ਸੱਚਾ ਨਾਮ ਹੈ ਇਹ ਸਾਰਿਆਂ ਦਾ ਮਾਲਕ ਹੈ। ਇਹ ਸੱਚਾ ਅਕਾਲ ਪੁਰਖ, ਸੱਚਾ ਉਹਦਾ ਨਾਮ, ਇਹ ਸਾਰਿਆਂ ਦਾ ਮਾਲਕ ਹੈ ਅਕਾਲ ਪੁਰਖ ਵਾਹਿਗੁਰੂ। ਪਰ ਸਤਿਗੁਰੂ ਮਹਾਰਾਜ ਕਹਿੰਦੇ ਜਿਸ ਬਖਸ਼ੇ ਸੋ ਜਨ ਪਾਵਹਿ। ਇਹ ਜਿਹੜੀ ਨਾਮ ਦੀ ਦਾਤ ਹੈ, ਇਹ ਜਿਹਨੂੰ ਬਖਸ਼ਿਸ਼ ਕਰਦੇ ਨੇ ਉਹੀ ਜੀਵ ਪ੍ਰਾਪਤ ਕਰਦਾ ਹੈ ਨਾਮ ਦੀ ਦਾਤ। ਹੋਰ ਕਿਸੇ ਨੂੰ ਨਾਮ ਦੀ ਦਾਤ ਨਹੀਂ ਮਿਲਦੀ। ਜਦੋਂ ਖੁਦ ਦਿੰਦੇ ਨੇ ਨਾਮ, ਤਾਂਹੀਓ ਨਾਮ ਆਪਾਂ ਨੂੰ ਪ੍ਰਾਪਤ ਹੁੰਦਾ ਹੈ, ਗੱਲਾਂ ਨਾਲ ਨਹੀਂ। ਬਹਿ ਕੇ ਬੜੇ ਲੋਕ ਗੋਸ਼ਟੀਆਂ ਕਰਦੇ ਨੇ, ਬਹਿ ਕੇ ਬੜੇ ਵਿਦਵਾਨ ਇਕੱਠੇ ਹੋ ਜਾਂਦੇ ਯੂਨੀਵਰਸਿਟੀਆਂ 'ਚ, ਹੋਰ ਥਾਵਾਂ ਤੇ, ਉੱਥੇ ਹੁਣ ਨਾਮ ਤਾਂ ਮਿਲਣੋਂ ਰਿਹਾ। ਨਾਮ ਨੇ ਸਿਰਫ ਸਤਸੰਗ ਵਿੱਚ ਮਿਲਣਾ ਹੁੰਦਾ। ਜਦ ਤੱਕ ਸੰਗਤ ਨਹੀਂ ਹੁੰਦੀ ਉਦੋਂ ਤੱਕ ਨਾਮ ਨਹੀਂ ਮਿਲਦਾ। ਦੁਨੀਆ 'ਚ ਇੱਥੇ ਪਟਿਆਲੇ 'ਚ ਇੰਨੇ ਨੇ ਵੱਡੇ ਵਿਦਵਾਨ ਬੈਠੇ ਨੇ, ਉਹਨਾਂ 'ਚ ਪਰ ਕੋਈ ਕਥਾ 'ਚ ਨਹੀਂ ਆਊਗਾ, ਕੋਈ ਕੀਰਤਨ ਨਹੀਂ ਸੁਣੂਗਾ ਆ ਕੇ। ਤੇ ਆਊਗਾ ਵੀ ਮੱਥਾ ਟੇਕਣ ਵਾਸਤੇ ਘੜੀ ਦੀ ਘੜੀ ਪੰਜ ਮਿੰਟ ਉਹਨੇ ਵੱਧ ਤੋਂ ਵੱਧ ਖੜਨਾ, ਫਿਰ ਚਲੇ ਜਾਣਾ। ਕਿਉਂਕਿ ਵਿਦਵਾਨ simran ਦੇ ਨੇੜੇ ਨਹੀਂ ਜਾਂਦੇ, ਵਿਦਵਾਨ ਸੰਗਤ 'ਚ ਨਹੀਂ ਬਹਿ ਕੇ ਰਾਜੀ, ਵਿਦਵਾਨ ਨਾਮ ਜਪ ਕੇ ਖੁਸ਼ ਨਹੀਂ, ਨਾ ਅੰਮ੍ਰਿਤ ਵੇਲੇ ਉੱਠਣ। ਉਹਨਾਂ ਵਿੱਚ ਇੱਕ ਅੱਧਾ ਹੀ ਕੋਈ ਹੈ ਜਿਹੜਾ ਅੰਮ੍ਰਿਤ ਵੇਲੇ ਉੱਠਦਾ। ਉਹਨਾਂ ਵਿੱਚ ਇਹ ਗੱਲ ਆ ਗਈ ਕਿ ਮੈਂ ਵਿਦਵਾਨ ਹਾਂ, ਮੈਨੂੰ ਬਹੁਤ ਗਿਆਨ ਹੈ। ਆਹ ਜਿਹੜੇ ਬੈਠੇ ਇਹਨਾਂ ਨੂੰ ਤਾਂ ਕੱਖ ਦਾ ਨਹੀਂ ਪਤਾ ਹੈ। ਇਸ ਗੱਲੋਂ ਮਰ ਜਾਂਦੇ ਨੇ, ਧੋਖਾ ਖਾ ਜਾਂਦੇ ਨੇ। ਪਰ ਸਤਿਗੁਰੂ ਸੱਚੇ ਪਾਤਸ਼ਾਹ ਦਾ ਸਿਰਫ ਉਸੇ ਨੂੰ ਹੀ ਕਿਰਪਾ ਕਰਦੇ ਨੇ ਜਿਹੜਾ ਸੇਵਾਦਾਰ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਸੇਵਾਦਾਰ ਬਣ ਕੇ ਸੇਵਾ ਕੀਤੀ, ਤਾਂਹੀਓ ਦਾਤਾਂ ਲੈ ਗਏ ਉਹ। ਗੁਰੂ ਅਮਰਦਾਸ ਮਹਾਰਾਜ ਜੀ ਨੇ ਵੀ ਸੇਵਾਦਾਰ ਬਣ ਕੇ ਦਾਤਾਂ ਲਈਆਂ ਨੇ। ਟੋਕਰੀ ਢੋਈ ਗੁਰੂ ਰਾਮਦਾਸ ਮਹਾਰਾਜ ਨੇ, ਬਹੁਤ ਟੋਕਰੀ ਢੋਈ। ਬਾਉਲੀ ਸਾਹਿਬ ਦੇ ਵਿੱਚੋਂ ਬਹੁਤ ਮਿੱਟੀ ਕੱਢੀ ਆਪ ਜੀ ਨੇ ਸੇਵਾ ਕੀਤੀ ਹੈ। ਭਾਂਡੇ ਮਾਂਜੇ ਨੇ ਸੰਗਤ ਦੇ ਜੂਠੇ, ਕਿਉਂਕਿ ਇੱਥੇ ਕਰਨੀ ਪ੍ਰਧਾਨ ਹੈ। ਜਿਹੜਾ ਬੰਦਾ ਕਰੂਗਾ ਉਹੀ ਲੈ ਕੇ ਜਾਊਗਾ। ਸਤ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਜਿਹਨੂੰ ਬਖਸ਼ਿਸ਼ ਕਰੀਏ ਨਾਮ ਦੀ ਉਸੇ ਨੂੰ ਹੀ ਹੁੰਦੀ ਹੈ, ਦੂਜਾ ਬੰਦਾ ਨਾਮ ਦੀ ਆਸ ਨਾ ਕਰੇ। ਸੇਵਾ ਕਰੋ ਪਹਿਲਾਂ, simran ਕਰੋ, ਮੁੱਢ ਸੇਵਾ ਹੈ ਆਪਣਾ। ਕਹੇ ਨਾਨਕ ਸੱਚ ਸੋਹਿਲਾ ਸੱਚਾ ਘਰ ਗਾਵਹਿ। ਮਹਾਰਾਜ ਕਹਿੰਦੇ ਇਹ ਸੱਚਾ ਸੋਹਿਲਾ ਜਿਹੜਾ ਸੱਚਾ ਜਸ ਰੂਪ ਗੀਤ ਹੈ, ਸੱਚੇ ਘਰ ਸਾਧ ਸੰਗਤ 'ਚ ਬਹਿ ਕੇ ਗਾਓ। ਸੰਗਤ ਵਿੱਚ ਬਹਿ ਕੇ, ਗੁਰਦੁਆਰਾ ਸਾਹਿਬ ਬੈਠ ਕੇ ਆਨੰਦ ਸਾਹਿਬ ਦੇ ਪਹਿਲੇ ਪਾਠ ਕਰੋ। ਹੁਣ ਦੁਨੀਆ ਦੇ ਕੰਮ ਆਪਾਂ ਕਰਵਾਉਣੇ, ਸਾਰੇ ਕੰਮ ਆਪਣੇ ਅੜੇ ਪਏ ਨੇ, ਕੰਮ ਹੁੰਦੇ ਨਹੀਂ ਹੈ। ਉਹ ਮਹਾਰਾਜ ਕਹਿੰਦੇ ਨੇ ਮੈਂ ਤੁਹਾਨੂੰ ਸਾਫ਼ ਸਾਫ਼ ਲਿਖ ਦਿੱਤਾ ਹੈ, ਆਨੰਦ ਸੁਣੋ ਵਡ ਭਾਗੀ ਹੋ। ਇਹ ਜਿਹੜੀ ਬਾਣੀ ਆਨੰਦ ਹੈ, ਭਾਗਾਂ ਵਾਲਿਓ ਸੁਣੋ, ਵੱਡਿਆਂ ਭਾਗਾਂ ਵਾਲਿਓ ਆਨੰਦ ਰੂਪ ਬਾਣੀ ਨੂੰ ਸੁਣੋ। ਮੂੰਹ ਨਾਲ ਪੜ੍ਹੋ, ਕੰਨਾਂ ਨਾਲ ਸੁਣੋ। ਸਗਲ ਮਨੋਰਥ ਪੂਰੇ, ਜਿੰਨੇ ਵੀ ਮਨੋਰਥ ਨੇ ਆਪਣੀ ਜ਼ਿੰਦਗੀ ਦੇ ਉਹ ਸਾਰੇ ਹੀ ਪੂਰੇ ਹੋ ਜਾਣਗੇ। ਇੱਕ ਆਨੰਦ ਸਾਹਿਬ ਪੜ੍ਹਨ ਨੂੰ ਕਹੀ ਹੈ ਮਹਾਰਾਜ ਨੇ ਪੰਜਾਂ ਬਾਣੀਆਂ 'ਚ, ਉਹ ਇੱਕ ਆਨੰਦ ਸਾਹਿਬ ਨਹੀਂ ਹੋ ਰਿਹਾ। ਮਹਾਰਾਜ ਕਹਿੰਦੇ ਫਿਰ ਜ਼ਿਆਦਾ ਕਿੱਥੋਂ ਪੜ੍ਹੋਗੇ? ਜ਼ਿਆਦਾ ਪੜ੍ਹੋਗੇ ਜ਼ਿਆਦਾ ਜ਼ਿਆਦਾ ਕੰਮ ਬਣੇਗਾ। ਜਿੰਨਾ ਕੁ ਕੰਮ ਵੱਡਾ ਹੈ ਉਹਦੇ ਹਿਸਾਬ ਨਾਲ ਹੀ ਬਾਣੀ ਪੜ੍ਹੀ ਜਾਂਦੀ। ਬਹੁਤ ਜ਼ਿਆਦਾ ਹੀ ਕੰਮ ਵੱਡਾ ਹੈ ਤਾਂ ਬਹੁਤੇ ਪਾਠ ਕਰੋ ਆਨੰਦ ਸਾਹਿਬ ਦੇ, ਕਿਉਂਕਿ ਗੁਰਾਂ ਨੇ ਆਪਣੀ ਕਲਮ ਨਾਲ ਸਿੱਧਾ ਲਿਖ ਦਿੱਤਾ ਹੈ ਕਿ ਸਗਲ ਮਨੋਰਥ ਪੂਰੇ ਆਨੰਦ ਸੁਣੋ ਵਡਭਾਗੀ। ਪੜ੍ਹਿਓ, ਇੱਥੇ ਪੜ੍ਹਨ ਦੀ ਅਗਲੀ ਜਿਹੜੀ ਹੈ ਨਾ ਸਟੇਜ ਉਹ ਲਿਖੀ, ਨਹੀਂ ਤਾਂ ਕਹਿੰਦੇ ਆਨੰਦ ਪੜ੍ਹਿਓ ਵਡਭਾਗੀਓ। ਮਹਾਰਾਜ ਕਹਿੰਦੇ ਪੜ੍ਹਿਓ ਤਾਂ ਪੜ੍ਹਿਓ, ਨਾਲ ਸੁਣਿਓ। ਮੈਂ ਤਾਂ ਸੁਣਨ ਨੂੰ ਕਿਹਾ ਜੇ, ਕਿਉਂਕਿ ਅਖੀਰ 'ਚ ਵੀ ਤਾਂ ਕਹਿਣਗੇ ਜਾ ਕੇ ਸੁਣ ਤੇ ਪੁਨੀਤ। ਸੁਣਨ ਵਾਲੇ ਜ਼ਿਆਦਾ ਪੁਨੀਤ ਹੁੰਦੇ ਨੇ, ਉਹਨਾਂ ਤੇ ਜ਼ਿਆਦਾ ਕਿਰਪਾ ਹੁੰਦੀ, ਕਿਉਂਕਿ ਸੁਣਨ ਨਾਲ ਮਨ ਤੇ ਅਸਰ ਪੈਂਦਾ। ਜਦੋਂ ਆਪਾਂ ਕੰਨਾਂ ਨਾਲ ਬਾਣੀ ਸੁਣਦੇ ਹਾਂ ਤਾਂ ਮਨ ਵੀ ਸੁਣਦਾ ਹੈ। ਜਦੋਂ ਆਪਾਂ ਇਕੱਲੇ ਮੂੰਹ ਨਾਲ ਪੜ੍ਹਦੇ ਹਾਂ ਤਾਂ ਉਦੋਂ ਮਨ ਨਹੀਂ ਬਾਣੀ ਸੁਣਦਾ। ਇਸੇ ਕਰਕੇ ਆਪਣਾ ਮਨ ਟਿਕਦਾ ਨਹੀਂ, ਨਾ ਸੁਧਰਦਾ ਹੈ। ਕੋਈ ਵੀ ਬਾਣੀ ਹੈ ਉਹਨੂੰ ਕੰਨਾਂ ਨਾਲ ਜ਼ਰੂਰ ਸੁਣੋ, ਜਾਂ ਅੰਤਰੀਵ ਕੰਨ ਵੀ ਹੁੰਦੇ ਨੇ ਉਹਨਾਂ ਨਾਲ ਧਿਆਨ ਦੇਣਾ ਬਾਣੀ ਵਿੱਚ ਕੀ ਬਾਣੀ ਕਹਿੰਦੀ ਹੈ।
ਜਦੋਂ ਆਪਾਂ ਬਾਣੀ ਨੂੰ ਧਿਆਨ ਨਾਲ, ਪਹਿਲਾਂ ਤਾਂ ਹੌਲੀ ਹੌਲੀ ਹੁੰਦਾ, ਪਹਿਲਾਂ ਤਾਂ ਸੁਣ ਕੇ ਬਾਣੀ ਜਿਹੜੀ ਹੈ ਉਹ ਜਪਜੀ ਸਾਹਿਬ ਦਾ ਇਕੱਲਾ ਪਾਠ ਹੀ ਇੱਕ ਘੰਟੇ 'ਚ ਹੁੰਦਾ, ਸੁਣ ਸੁਣ ਕੇ ਸੁਣ ਸੁਣ ਕੇ ਫਿਰ ਹੌਲੀ ਹੌਲੀ ਆਪਣੇ ਦਿਮਾਗ ਦੀ ਐਡਜਸਟਮੈਂਟ ਹੋ ਜਾਂਦੀ ਆ, ਅਰਥਾਂ ਦਾ ਗਿਆਨ, ਫਿਰ ਉਹ ਅੱਧੇ ਘੰਟੇ 'ਚ ਵੀ ਹੋਣ। ਫਿਰ ਕਈ ਵਾਰੀ ਭਾਵੇਂ ਪੰਜਾਂ ਮਿੰਟਾਂ ਜਪਜੀ ਸਾਹਿਬ ਕਰ ਲਓ, ਪੰਜ 'ਚ ਵੀ ਸਾਰਾ ਸੁਣ ਸਕੀਦਾ। ਫਿਰ ਪਹਿਲਾਂ ਉਹ ਟਿਕਾਉਣਾ ਪੈਂਦਾ ਉਹਨੂੰ, ਫਿਰ ਸੁਰਤੀ ਬਹੁਤ ਟਿਕ ਜਾਂਦੀ ਹੈ। ਤਾਂ ਮਹਾਰਾਜ ਕਹਿੰਦੇ ਨੇ ਭਾਗਾਂ ਵਾਲਿਓ ਆਨੰਦ ਸਾਹਿਬ ਦਾ ਪਾਠ ਸੁਣੋ ਭਾਈ, ਸਾਰੇ ਮਨੋਰਥ ਪੂਰੇ ਹੋਣਗੇ। ਕਿਉਂ ਘਬਰਾਹਟ ਪਾਈ ਮਨ 'ਚ ਵੀ ਮੇਰਾ ਕੰਮ ਨਹੀਂ ਬਣਦਾ, ਜਦ ਅਸੀਂ ਲਿਖ ਦਿੱਤਾ ਹੈ ਕਿਉਂ ਨਾ ਪੂਰੇ ਹੋਣਗੇ। ਕੰਮ ਦੇ ਹਿਸਾਬ, ਛੋਟਾ ਕੰਮ ਹੈ ਥੋੜੇ ਪਾਠ ਕਰ ਲਓ, ਵੱਡਾ ਕੰਮ ਹੈ ਹੋਰ ਜ਼ਿਆਦਾ ਕਰ ਲਓ, ਹੋਰ ਜ਼ਿਆਦਾ ਹੈ ਹੋਰ ਜ਼ਿਆਦਾ ਕਰ ਲਓ। ਜਿੰਨਾ ਤੁਹਾਡਾ ਕੰਮ ਹੈ ਉਹਨੇ ਪਾਠ ਕਰੀ ਜਾਓ, ਨਹੀਂ ਤਾਂ ਪੰਜ ਪਾਠ ਰੋਜ਼ ਕਰੀ ਜਾਓ। ਕਿਉਂਕਿ ਮੈਂ ਤਾਂ ਸਾਰਾ ਕੁਝ ਹੀ ਦੱਸਣਾ ਹੁੰਦਾ। ਕਈ ਕਹਿੰਦੇ ਅਸੀਂ ਕੀ ਕੀ ਕਰੀਏ, ਇੰਨਾ ਕੁਝ ਦੱਸ ਦਿੱਤਾ ਸਾਨੂੰ। ਇਹ ਤਾਂ ਜਿੱਥੇ ਕੁ ਮਨ ਖੜਦਾ ਤੁਹਾਡਾ ਉੱਥੇ ਖੜਾ ਲਓ। ਜਿੰਨਾ ਕੁ ਪਾਠ ਕਰਨਾ ਹੈ। ਹੁਣ ਕੋਈ ਮਨੋਰਥ ਹੈ ਤਾਂ ਮਹਾਰਾਜ ਕਹਿੰਦੇ ਤਾਂ ਕਹਿੰਦੇ ਆਨੰਦ ਸਾਹਿਬ ਨਾਲ ਐਸਾ ਮਨੋਰਥ ਪੂਰਾ ਵੀ ਹੁੰਦਾ ਕਿ ਪਾਰ ਬ੍ਰਹਮ ਪ੍ਰਭ ਪਾਇਆ। ਪਾਰ ਬ੍ਰਹਮ ਨਿਰਗੁਣ ਸਰਗੁਣ ਰੂਪ ਵਿੱਚ ਜਿਹੜਾ ਬ੍ਰਹਮ ਹੈ, ਜਿਹੜਾ ਵਿਆਪਕ ਹੈ, ਉਹ ਨਹੀਂ ਮਿਲਦਾ, ਪਰ ਆਨੰਦ ਸਾਹਿਬ ਨਾਲ ਮਿਲ ਜਾਂਦਾ ਉਹ। ਜੇ ਕੋਈ ਇਹ ਇੱਛਾ ਕਰੇ ਕਿ ਹੇ ਵਾਹਿਗੁਰੂ ਤੇਰੀ ਪ੍ਰਾਪਤੀ ਹੋਵੇ, ਕਹਿੰਦੇ ਤਾਂ ਆਨੰਦ ਸਾਹਿਬ ਪੜ੍ਹਿਆ ਮਿਲ ਜਾਏਗਾ। ਗੱਲਾਂ ਨਾਲ ਨਹੀਂ ਮਿਲਣਾ, ਕਿਉਂਕਿ ਆਪਣੇ ਕੋਲ ਗੱਲਾਂ ਨੇ ਬਹੁਤੀਆਂ, ਜਗਿਆਸੂ ਹਾਂ ਆਪਾਂ ਘੱਟ। ਜਗਿਆਸੂ ਬਣਨਾ ਪੈਂਦਾ ਹੈ, ਸਮਾਂ ਕੱਢਣਾ ਪੈਂਦਾ, ਤਾਂ ਜਾ ਕੇ ਕਿਤੇ ਕਿਰਪਾ ਹੁੰਦੀ। ਉਤਰੇ ਸਗਲ ਵਿਸੂਰੇ, ਜਿਨ੍ਹਾਂ ਨੇ ਆਨੰਦ ਸਾਹਿਬ ਦੇ ਪਾਠ ਨੂੰ ਸੁਣਿਆ, ਕਈ ਵਾਰੀ ਸੁਣੋ, ਇੱਕ ਪਾਠ ਕਰਕੇ ਸੁਣੋ, ਦੂਜਾ ਸੁਣੋ, ਫਿਰ ਤੀਜਾ ਸੁਣੋ, ਚੌਥਾ, ਪੰਜਵਾਂ ਪਾਠ ਸੁਣੋ, ਦਸ ਪਾਠ ਸੁਣੋ। ਮੈਂ ਆਪਣੀਆਂ ਅੱਖਾਂ ਨਾਲ ਇਹ ਸਾਰੀਆਂ ਚੀਜ਼ਾਂ ਦੇਖੀਆਂ ਬਣਦੀਆਂ, ਪਾਠ ਕਰਦੇ ਹੋਏ। ਬੜੇ ਬੜੇ ਮਹਾਤਮਾ ਹਜੂਰ ਸਾਹਿਬ ਸੀ ਜਦੋਂ ਉੱਨੀ ਸੌ ਪਝੱਤਰ ਚ ਉੱਥੇ ਦੋ ਕੁ ਮਹੀਨੇ ਰਹੇ ਸੀ, ਉਦੋਂ ਦੇਖਿਆ ਸੀ ਕਿ ਨਿਰਮਲੇ ਸੰਤ, ਅਸੀਂ ਵੀ ਉੱਥੇ ਬਾਬਾ ਆਤਰ ਸਿੰਘ ਜੀ ਦਾ ਬੁੰਗਾ ਹੈ, ਗੋਦਾਵਰੀ ਦੇ ਬਿਲਕੁਲ ਕਿਨਾਰੇ ਤੇ ਹੈ ਉਹ, ਅਸੀਂ ਵੀ ਉੱਥੇ ਪਾਠ ਕਰਦੇ ਸੀ ਬੈਠੇ। ਉਹ ਨਿਰਮਲੇ ਮਹਾਤਮਾ ਬਹੁਤ ਪਿਆਰ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਨੰਦ ਸਾਹਿਬ ਬੋਲ ਕੇ ਕਰਦੇ ਹੁੰਦੇ ਸੀ। ਮੈਨੂੰ ਬੜੇ ਚੰਗੇ ਲੱਗਦੇ ਸੀ ਉਹ, ਲਾਲ ਚਿਹਰਾ ਉਹਨਾਂ ਦਾ, ਬੜੇ ਮਹਾਂਪੁਰਖ ਸਨ ਕੋਈ, ਉਹ ਤਪੱਸਿਆ ਕਰਨ ਆਏ ਹੋਏ ਸਨ ਉੱਥੇ। ਬਹੁਤ ਸੋਹਣਾ ਆਨੰਦ ਸਾਹਿਬ ਪੜ੍ਹਦੇ ਸੀ। ਉਹਨਾਂ ਬਸ ਇੱਕ ਭੋਗ ਪਿਆ, ਫਿਰ ਦੂਜਾ ਸ਼ੁਰੂ ਕਰ ਲੈਣਾ, ਫਿਰ ਤੀਜਾ, ਸ਼ਾਮ ਤੱਕ ਉਹ ਸੌ ਪਾਠ ਆਨੰਦ ਸਾਹਿਬ ਦਾ ਕਰ ਦਿੰਦੇ ਸੀ।
ਤੇ ਇਸ ਕਰਕੇ ਮਹਾਰਾਜ ਕਹਿੰਦੇ ਜੇ ਕੁਛ ਕਰੋਗੇ, ਚਲੋ ਗ੍ਰਸਤੀ ਆ, ਅਸੀਂ ਗ੍ਰਸਤੀ ਦਾ ਰੌਲਾ ਪਾਉਂਦੇ ਵੀ ਅਸੀਂ ਗ੍ਰਸਤੀ ਆ, ਤਾਂ ਕੀ ਹੋ ਗਿਆ ਜੇ ਗ੍ਰਸਤੀ ਆ? ਗ੍ਰਸਤੀ ਦੇ ਹੱਥ ਪੈਰ ਤਾਂ ਨਹੀਂ ਬੰਨੇ ਮਹਾਰਾਜ ਨੇ। ਮਹਾਰਾਜ ਕਹਿੰਦੇ ਕਰ ਹੀ ਸਕਦੇ ਹੋ ਜੇ ਤੁਸੀਂ ਹਿੰਮਤ ਕਰੋ, ਹੋਰ ਕੰਮ ਵੀ ਤਾਂ ਕਰ ਹੀ ਲੈਂਦੇ ਹੋ। ਜਾਂ ਤਾਂ ਆਖੋ ਵੀ ਗ੍ਰਸਤੀ ਆ ਜੀ ਅਸੀਂ ਤਾਂ ਬਸ ਕੋਈ ਕੰਮ ਨਹੀਂ ਕਰਦੇ, ਸਿਰਫ ਗ੍ਰਸਤੀ ਆ, ਹੋਰ ਕੋਈ ਕੰਮ ਨਹੀਂ ਕਰਦੇ। ਉਹ ਇੰਨਾ ਇੰਨਾ ਹੋਰ ਕੰਮ ਕਰ ਲੈਂਦੇ ਹੋ, ਮਕਾਨ ਬਣਾਉਣਾ ਛੇ ਛੇ ਮਹੀਨੇ ਸਾਲ ਸਾਲ ਦੀ ਲੋਕ ਛੁੱਟੀ ਲੈ ਕੇ ਮਕਾਨ ਬਣਾਉਂਦੇ ਨੇ। ਛੁੱਟੀ ਲੈ ਲਓ ਜਰਾ, ਵੀ ਮੈਂ ਤਾਂ ਆਨੰਦ ਸਾਹਿਬ ਦਾ ਸੌ ਪਾਠ ਰੋਜ਼ ਕਰਨਾ, ਛੁੱਟੀ ਲੈ ਲਓ, ਪੇ ਮਿਲ ਜਾਂਦੀ ਨਾਲ ਛੁੱਟੀ ਲੈ ਕੇ ਕਰ ਲਓ। ਬਹਾਨੇਬਾਜ਼ੀ ਨਾ ਕਰਿਆ ਕਰੋ ਵੀ ਮੈਥੋਂ ਤਾਂ ਇਹ ਹੁੰਦਾ ਹੀ ਨਹੀਂਗਾ। ਇਹ ਦੇਖੋ ਮੈਨੂੰ ਕਦੋਂ ਉਹਦਾ ਕੋਈ ਫਾਇਦਾ ਨਹੀਂ ਨਾ, ਤਾਂ ਤੁਸੀਂ ਕਰਨਾ, ਤੁਸੀਂ ਇਹ ਫਾਇਦਾ ਲੈਣਾ ਹੈ। ਜਾਂ ਤਾਂ ਆਖੋ ਮੈਨੂੰ ਕੋਈ ਲਾਲਚ ਹੈ ਵੀ ਮੈਂ ਤੁਹਾਨੂੰ ਤਾਂ ਜ਼ਿਆਦਾ ਪਾਠ ਕਹੇ ਨੇ। ਮੈਂ ਤਾਂ ਇਹੋ ਜਿਹੇ ਲੋਕ ਦੇਖੇ ਹੋਏ ਨੇ, ਕਿਉਂਕਿ ਮੈਂ ਮਹਾਤਮਾ ਨਾਲ ਰਹਿਣ ਕਰਕੇ ਦੇਖੇ ਨੇ। ਘਰਾਂ 'ਚ ਰਹਿ ਕੇ ਇਹੋ ਜਿਹੇ ਬੰਦੇ ਨਹੀਂ ਮਿਲਦੇ ਹੁੰਦੇ। ਅਸੀਂ ਵਿਚਰੇ ਬਹੁਤ ਥਾਵਾਂ ਥਾਵਾਂ ਤੇ ਗਏ, ਫਿਰ ਸਾਡਾ ਨਿਸ਼ਾਨਾ ਵੀ ਇਹੀ ਹੁੰਦਾ ਕੋਈ ਨਾਮ ਜਪਣ ਵਾਲਾ ਲੱਭੀਏ ਬੰਦਾ, ਉਹਨੂੰ ਪੁੱਛੀਏ। ਹਮੇਸ਼ਾ ਅਸੀਂ ਐਂ ਕਰਦੇ ਹਾਂ ਵੀ ਕਿਤੇ ਵੀ ਮਿਲ ਜਾਏ ਕੋਈ ਨਾਮ ਜਪਣ ਵਾਲਾ, ਉਹਨੂੰ ਕੋਈ ਤਰੀਕਾ ਪੁੱਛੀਏ ਕਿੱਦਾਂ ਹੋਇਆ ਤੇਰੇ ਨਾਲ, ਕੀ ਪਾਠ ਕੀਤਾ, ਸ਼ੌਂਕ ਜੋ ਹੋਇਆ। ਤੇ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਗ੍ਰਸਤੀ ਬੰਦਿਆਂ ਲਈ ਹੀ ਮੈਂ ਆਨੰਦ ਸਾਹਿਬ ਦੇਖੋ ਰਚਿਆ, ਦੁੱਖ ਰੋਗ ਸੰਤਾਪ ਉਤਰੇ। ਆਨੰਦ ਸਾਹਿਬ ਦਾ ਪਾਠ ਸੁਣੀ ਜਾਓ, ਦੁੱਖ ਵੀ ਸਾਰੇ, ਰੋਗ ਵੀ, ਤੀਨੇ ਤਾਪ ਇਹ ਵੀ ਉਤਰ ਜਾਣਗੇ, ਆਧੀ ਵਿਆਧੀ ਉਪਾਧੀ ਵੀ ਉਤਰ ਜਾਣਗੇ। ਸੁਣੀ ਸੱਚੀ ਬਾਣੀ, ਜਦੋਂ ਇਹ ਬਾਣੀ ਸੁਣੀ ਨਾ, ਸੱਚੀ ਬਾਣੀ ਹੈ, ਇਹ ਕੱਚੀ ਬਾਣੀ ਨਹੀਂ ਹੈ। ਆਨੰਦ ਸਾਹਿਬ ਦਾ ਪਾਠ ਮਹਾਰਾਜ ਕਹਿੰਦੇ ਬੈਠ ਕੇ ਸੁਣੋ, ਬਖਸ਼ਿਸ਼ ਹੁੰਦੀ ਹੈ। ਬਾਣੀ ਤਾਂ ਕੋਈ ਵੀ ਸੁਣੋ, ਬਖਸ਼ਿਸ਼ ਤਾਂ ਹੋਣੀ ਹੋਣੀ ਹੈ। ਹਰੇਕ ਬਾਣੀ ਦੇ ਪਿੱਛੇ ਮਹਾਤਮ ਵੀ ਦਿੱਤਾ ਗੁਰਾਂ ਨੇ। ਸਤਿਗੁਰੂ ਮਹਾਰਾਜ ਨੇ ਹਰ ਬਾਣੀ ਦੇ ਬਾਅਦ ਵਿੱਚ ਲਿਖਿਆ। ਸੁਖਮਨੀ ਸਾਹਿਬ ਦੇ ਬਾਅਦ ਚ ਕਿੰਨੀਆਂ ਬਖਸ਼ਿਸ਼ਾਂ ਲਿਖੀਆਂ ਨੇ। ਕਹਿੰਦੇ ਜੋ ਤੂੰ ਚਾਹੁੰਦਾ ਸੋਈ ਤੈਨੂੰ ਮਿਲ ਜਾਏਗਾ। ਹਰ ਇੱਕ ਬਖਸ਼ਿਸ਼ ਲਿਖੀ ਮਹਾਰਾਜ ਨੇ। ਸੰਤ ਸਾਜਨ ਭਏ ਸਰਸੇ, ਪਹਿਲਾਂ ਤਾਂ ਆਪਣੀਆਂ ਦੱਸੀਆਂ ਗ੍ਰਸਤੀਆਂ ਦੀਆਂ ਗੱਲਾਂ ਭਈ ਸਾਰਾ ਕੁਝ। ਹੁਣ ਸੰਤਾਂ ਸੱਜਣਾਂ ਨੂੰ ਕਹਿੰਦੇ ਜਿਹੜੇ ਸੰਤ ਮਹਾਤਮਾ ਨੇ ਉਹ ਵੀ ਇਹ ਬਾਣੀ ਪੜ੍ਹ ਕੇ ਭਾਈ ਪ੍ਰਸੰਨ ਹੋ ਜਾਇਆ ਕਰਨਗੇ, ਸਾ ਰਸੇ ਸਹਿਤ ਰਸ ਦੇ ਹੋ ਜਾਣਗੇ, ਕਿਉਂਕਿ ਉਹਨਾਂ ਨੂੰ ਤਾਂ ਗ੍ਰਸਤੀਆਂ ਵਾਂਗੂ ਧਰਮ ਅਰਥ ਕਾਮ ਮੋਖ ਦੀ ਲੋੜ ਨਹੀਂ ਨਾ ਪੈਂਦੀ। ਸੰਤ ਮਹਾਤਮਾ ਤਾਂ ਉਹ ਤਾਂ ਮੰਗਦੇ ਨੇ ਨਾਮ ਦਾ ਰਸ ਬਖਸ਼ੋ, ਮਨ ਦੀ ਇਕਾਗਰਤਾ, ਕਹਿੰਦੇ ਉਹਨਾਂ ਦੇ ਵੀ ਕਲਿਆਣ ਕਰੇਗਾ ਆਨੰਦ ਸਾਹਿਬ, ਗ੍ਰਸਤੀਆਂ ਦਾ ਵੀ ਭਲਾ ਹੋਵੇਗਾ। ਕਹਿੰਦੇ ਇਹ ਗੱਲ ਕਿੱਥੋਂ ਜਾਣੀ ਤੁਸੀਂ? ਪੂਰੇ ਗੁਰ ਤੇ ਜਾਣੀ। ਕਹਿੰਦੇ ਇਹ ਗੱਲ ਮੈਂ ਪੂਰੇ ਗੁਰੂ ਗੁਰੂ ਅੰਗਦ ਦੇਵ ਮਹਾਰਾਜ ਤੋਂ ਜਾਣੀ, ਗੁਰੂ ਨਾਨਕ ਸਾਹਿਬ ਤੋਂ ਜਾਣੀ, ਉਹਨਾਂ ਨੇ ਕਿਰਪਾ ਕੀਤੀ ਹੈ। ਸੁਣਤੇ ਪੁਨੀਤ ਕਹਤੇ ਪਵਿੱਤ, ਆਨੰਦ ਸਾਹਿਬ ਦਾ ਪਾਠ ਸੁਣਨ ਵਾਲੇ ਤੇ ਕਹਿਣ ਵਾਲੇ ਸਾਰੇ ਹੀ ਪਵਿੱਤਰ ਹੋਣਗੇ। ਸੁਣਤੇ ਪੁਨੀਤ, ਸੁਣਨ ਨੂੰ ਜ਼ਿਆਦਾ ਮਹੱਤਵ ਦਿੱਤਾ ਹੋਇਆ। ਤੇ ਕਹਤੇ ਪਵਿੱਤਰ, ਕਹਿਣ ਵਾਲੇ ਪਵਿੱਤਰ ਨੇ, ਸੁਣਨ ਵਾਲੇ ਨੇ ਜਿਹੜੇ ਉਹ ਤਿੰਨ ਗੁਣਾ ਵੱਧ ਲਿਜਾਂਦੇ ਨੇ। ਪਵਿੱਤਰ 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 ਪੁਨੀਤ। ਮੂੰਹ ਨਾਲ ਕਹਿਣ ਵਾਲੇ ਜਿਹੜੇ ਨੇ ਉਹ ਪਵਿੱਤਰ ਹੋ ਜਾਂਦੇ ਨੇ ਉਹਨਾਂ ਦੇ ਮੁਖ। ਪਰ ਚਾਰੇ ਚੀਜ਼ਾਂ ਆਪਾਂ ਲੈ ਲੈਂਦੇ ਹਾਂ, ਤਿੰਨ ਵਾਰੀ ਪੁਨੀਤ ਵਾਲਾ ਗੁਣ ਵੀ ਆਪਾਂ ਲੈ ਲੈਂਦੇ ਹਾਂ ਤੇ ਕਹਿਣ ਵਾਲਾ ਵੀ। ਕਹਿੰਦੇ ਆਨੰਦ ਸਾਹਿਬ ਦਾ ਪਾਠ ਬੋਲ ਕੇ ਕਰੋ, ਇਹ ਵੀ ਆਪਾਂ ਨੂੰ ਮਿਲ ਗਿਆ ਲਾਭ, ਕਹਤੇ ਪਵਿੱਤਰ। ਤੇ ਆਪਣੇ ਹੀ ਕੰਨਾਂ ਨਾਲ ਸੁਣੀ ਜਾਓ, ਤਿੰਨ ਗੁਣਾ ਤੁਸੀਂ ਪਵਿੱਤਰ, ਚਾਰ ਗੁਣਾ ਵੱਧ ਪਵਿੱਤਰ ਹੋ ਜਾਣਾ ਤੁਸੀਂ। ਸਾਰਾ ਕੁਝ ਆਪਾਂ ਹੀ ਲਵਾਂਗੇ, ਆਪਾਂ ਹੀ ਬੋਲਾਂਗੇ ਇਸ ਜ਼ੁਬਾਨ ਨਾਲ ਆਨੰਦ ਸਾਹਿਬ, ਆਪਾਂ ਹੀ ਆਪਣੇ ਕੰਨਾਂ ਨਾਲ ਸੁਣਾਂਗੇ ਤੇ ਆਪਾਂ ਹੀ ਆਪਣਾ ਹਿਰਦਾ ਪਵਿੱਤਰ ਕਰਾਂਗੇ। ਸਤਿਗੁਰ ਰਹਿਆ ਭਰਪੂਰੇ। ਕਹਿੰਦੇ ਕਿਉਂ ਪਵਿੱਤਰ ਹੋਵਾਂਗੇ ਜੀ? ਕਹਿੰਦੇ ਕਿਉਂਕਿ ਇਹ ਬਾਣੀ ਵਿੱਚ ਸਤਿਗੁਰੂ ਆਪ ਭਰਪੂਰ ਨੇ। ਕਹਿੰਦੇ ਮੈਂ ਆਨੰਦ ਸਾਹਿਬ ਦੇ ਵਿੱਚ ਹੀ ਬੈਠਾ, ਜੇ ਤੁਸੀਂ ਕਹੋ ਹੁਣ ਤੀਜੇ ਪਾਤਸ਼ਾਹ ਚਲੇ ਗਏ, ਕਹਿੰਦੇ ਨਾ, ਮੈਂ ਆਨੰਦ ਸਾਹਿਬ ਦੇ ਵਿੱਚ ਆ। ਗੁਰੂ ਨਾਨਕ ਦੇਵ ਜੀ ਇਸ ਬਾਣੀ 'ਚ ਬੈਠੇ ਨੇ, ਗੁਰੂ ਅੰਗਦ ਦੇਵ ਜੀ ਬੈਠੇ ਨੇ, ਕਹਿੰਦੇ ਅਸੀਂ ਗੁਪਤ ਰੂਪ ਵਿੱਚ ਬੈਠੇ ਹਾਂ। ਭਾਈ ਅਸੀਂ ਦਰਸ਼ਨ ਦੇ ਰਹੇ ਹਾਂ ਤੁਹਾਨੂੰ, ਭਾਗਾਂ ਵਾਲਿਓ, ਅੰਨ ਸੁਣੋ ਵਡਭਾਗੀਓ, ਭਾਗਾਂ ਵਾਲਿਓ ਸੁਣ ਲਓ ਇਹ ਬਾਣੀ, ਪਵਿੱਤਰ ਹੋ ਜਾਓਗੇ ਬਾਣੀ ਦੇ ਪੜ੍ਹਿਆਂ। ਪਵਿੱਤ ਹੋਏ ਸੇ ਜਨਾ ਜਿਨੀ ਹਰ ਧਿਆਇਆ। ਮਹਾਰਾਜ ਕਹਿੰਦੇ ਪਵਿੱਤਰ ਹੋ ਜਾਓਗੇ। ਬਿਨਵੰਤ ਨਾਨਕ ਬੇਨਤੀ ਪੂਰਵਕ ਕਹਿੰਦੇ ਨੇ ਗੁਰੂ ਨਾਨਕ ਦੇਵ, ਗੁਰੂ ਅੰਗਦ ਦੇਵ, ਗੁਰੂ ਅਮਰਦਾਸ ਜੀ ਕਹਿੰਦੇ ਗੁਰ ਚਰਨ ਲਾਗੇ। ਕਹਿੰਦੇ ਜਿਹੜੇ ਗੁਰਾਂ ਦੀ ਚਰਨੀ ਲਾਗੇ ਨੇ ਨਾ, ਮੈਂ ਬੇਨਤੀ ਪੂਰਵਕ ਸਾਰਿਆਂ ਨੂੰ ਕਹਿਣਾ, ਜਿਹੜੇ ਗੁਰਾਂ ਦੀ ਬਾਣੀ ਨਾਲ ਜੁੜ ਗਏ, ਚਰਨਾਂ ਨਾਲ ਜੁੜ ਗਏ, ਨਾਮ ਨਾਲ ਜੁੜ ਗਏ ਨੇ, ਵਾਜੇ ਅਨਹਦ ਤੂਰੇ, ਉਹਨਾਂ ਗੁਰਮੁਖਾਂ ਦੇ ਅੰਦਰ ਇੱਕ ਰਸ ਵਾਜੇ ਵੱਜ ਪਏ ਨੇ। ਨਾਮ ਦੇ ਵਾਜੇ, ਨਾਮ ਦੇ ਹੁਲਾਰੇ, ਨਾਮ ਦੇ ਫਰਾਟੇ ਚੱਲ ਪਏ ਉਹਨਾਂ ਦੇ ਅੰਦਰ। ਉਹਨਾਂ ਦੇ ਰੋਮ ਰੋਮ ਜਾਪ ਚੱਲਿਆ, ਉਹਨਾਂ ਦੇ ਹਿਰਦੇ 'ਚ ਜਾਪ ਚੱਲਿਆ। ਕਿਹਨਾਂ ਦੇ? ਕਹਿੰਦੇ ਜਿਹੜੇ ਲਾਗੇ ਗੁਰੂ ਦੇ ਚਰਨਾਂ ਨਾਲ, ਜਿਨ੍ਹਾਂ ਨੇ ਬਾਣੀ ਨੂੰ ਕੀਤਾ ਹੈ ਸਰਵਣ, ਜਿਨ੍ਹਾਂ ਨੇ ਆਨੰਦ ਸਾਹਿਬ।